ਯਾਤਰਾ, ਜਗ੍ਹਾ ਜਗ੍ਹਾ ਤੇ ਹੋਇਆ ਸਵਾਗਤ। ਦੁਰਗਿਆਣਾ ਤੀਰਥ ਵਿਖੇ ਝੰਡੇ ਅਤੇ ਦੀਵੇ ਖਰੀਦਣ ਵਾਲਿਆਂ ਰਾਮ ਭਗਤਾਂ ਦੀ ਲੱਗੀ ਭੀੜ। ਬਾਈ ਜਨਵਰੀ ਨੂੰ ਦੀਵਾਲੀ ਦੇ ਤੌਰ ਤੇ ਮਨਾਉਣ ਦੀ ਤਿਆਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜ਼ਿਲ੍ਹਾ ਤਰਨਤਾਰਨ ਅਧੀਨ ਪੈਂਦੇ ਪਿੰਡ ਗਲਾਲੀਪੁਰ ਦੇ ਖੇਤਾਂ ਵਿੱਚ ਪੁਰਾਣੀ ਰੰਜਿਸ਼ ਤੇ ਚੱਲਦਿਆਂ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਪੈਂਤੀ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਖਪ੍ਰੀਤ ਸਿੰਘ ਵਾਸੀ ਪਿੰਡ ਹਰੀਕੇ ਵਜੋਂ ਹੋਈ ਹੈ, ਜੋ ਕਿ ਪਿੰਡ ਗਲਾਲੀਪੁਰ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਆਪਣੀ ਭੂਆ ਕੋਲ ਰਹਿ ਰਿਹਾ ਸੀ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ। ਮ੍ਰਿਤਕ ਦੇ ਪਿਤਾ ਗੁਰਚਰਨ ਸਿੰਘ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਦੇਖੋ, ਜਿਹੜਾ ਸਾਨੂੰ ਢਾਈ ਕੁ ਵਜੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਅਹ, ਇੱਕ ਇੱਥੇ ਅਕਿਊਜ਼ਡ ਸੀ ਪਹਿਲਾਂ, ਉਹ ਵੀ ਤਿੰਨ ਸੌ ਦੋ ਚ I think wanted C, P O ਬਣਿਆ ਸੀ, ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਜਿਹਦੀ ਮੁੰਡੇ ਦੀ ਡੈਥ ਹੋਈ ਹੈ।
ਹੂੰ ਜੀ।
ਫਰਦਰ ਇਹ ਹੈ ਕਿ ਅਸੀਂ ਮੌਕਾ ਵਿਜ਼ਿਟ ਕਰ ਲਿਆ, then ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ। ਹਾਂ, ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ। ਐਫ I R, ਹਾਂ ਬਿਲਕੁਲ, ਉਹਨਾਂ ਦੇ ਬੇਸ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰ ਲਾਂਗੇ।
ਬਰਕਰ ਕੀਤਾ ਵੀ।
ਦੇਖੋ, ਇਸ ਚੀਜ਼ ਨੂੰ ਅਜੇ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਗੱਲ ਕੀ ਹੈ ਵਿੱਚੋਂ। ਦੇਖੋ, ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾਊਗੀ, ਜੋ ਵੀ ਗੱਲ ਸਾਹਮਣੇ ਆਊਗੀ ਤੁਹਾਨੂੰ ਬਾਅਦ ਵਿੱਚ ਬਰੀਫ ਕੀਤਾ ਜਾਊਗਾ।
ਅਯੋਧਿਆ ਵਿਖੇ ਬਾਈ ਜਨਵਰੀ ਭਗਵਾਨ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ ਅਖੰਡ ਪਰਮ ਆਸ਼ਰਮ ਵੱਲੋਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਮੰਡਲੇਸ਼ਵਰ ਯੁਗ ਪੁਰਸ਼ ਸਵਾਮੀ ਪਰਮਾਨੰਦ ਗਿਰੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸ਼ਿਵਾਲਾ ਰੋਡ ਤੋਂ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਇਸ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ। ਕਸ਼ਮੀਰ ਐਵਨਿਊ ਵਿਖੇ ਸ਼ੋਭਾ ਯਾਤਰਾ ਪਹੁੰਚਣ ਤੇ ਵਿਜੇ ਰੌਲੀ ਅਤੇ ਉਹਨਾਂ ਦੇ ਪਰਿਵਾਰ ਨੇ ਫੁੱਲਾਂ ਦੀ ਵਰਖਾ ਕਰਕੇ ਯਾਤਰਾ ਦਾ ਸਵਾਗਤ ਕੀਤਾ। ਸਰਬ ਧਰਮ ਲੰਗਰ ਸੇਵਾ ਸੁਸਾਇਟੀ ਵੱਲੋਂ ਕਾਲਾਮਾਲਾ ਚੌਂਕ ਵਿਖੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਅਤੇ ਖਾਣ ਦੀਆਂ ਵਸਤੂਆਂ ਸੰਗਤਾਂ ਵਿੱਚ ਵਰਤਾਈਆਂ ਗਈਆਂ। ਇਹ ਸ਼ੋਭਾ ਯਾਤਰਾ ਮੰਦਿਰ ਮਾਤਾ ਕੌਸ਼ਲਿਆ ਦੇਵੀ ਜਾਮੁਨ ਵਾਲੀ ਸੜਕ ਵਿਖੇ ਪਹੁੰਚੀ ਅਤੇ ਹਨੂਮਾਨ ਚਾਲੀਸਾ ਦੇ ਪਾਠ ਉਪਰੰਤ ਸੰਪੰਨ ਹੋਈ। ਇਸ ਮੌਕੇ ਸੰਜੀਵ ਸ਼ਰਮਾ, ਦੇਸਰਾਜ ਸੋਈ, ਰਜਨੀ ਸ਼ਰਮਾ, ਯਸ਼ਪਾਲ ਖੰਨਾ, ਲਖਨਪਾਲ, ਰਮੇਸ਼ ਰਾਮਪਾਲ, ਹਰਿੰਦਰ ਅਗਰਵਾਲ ਸਮੇਤ ਸੁਸਾਇਟੀ ਦੇ ਸਮੂਹ ਮੈਂਬਰ ਮੌਜੂਦ ਸਨ।
ਮੈਂ ਸਮਝਦਾ ਸਾਰੇ ਸ਼ਹਿਰ ਵਾਸੀਆਂ ਵਾਸਤੇ, ਸਾਰੇ ਦੇਸ਼ ਵਾਸੀਆਂ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਸੋ ਅੱਜ ਸਰਵ ਧ- ਧਰਮ ਸੰਮੇਲਨ ਸੁਸਾਇਟੀ ਵੱਲੋਂ ਭਗਵਾਨ ਰਾਮ ਜੀ ਦੇ ਸਮਰਪਿਤ ਅੱਜ ਸ਼ਹਿਰ 'ਚ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਮੈਂ ਸਾਰਿਆਂ ਨੂੰ ਅੱਜ ਦੇ ਇਸ ਫੰਕਸ਼ਨ ਦੀ ਮੁਬਾਰਕਬਾਦ ਵੀ ਦਿੰਦਾ। ਸੋ ਸਾਰਿਆਂ ਨੂੰ ਪਤਾ ਹੈ ਕਿ ਬੜਾ ਪਵਿੱਤਰ ਮੰਦਰ ਅਯੁੱਧਿਆ 'ਚ ਭਗਵਾਨ ਰਾਮ ਜੀ ਦਾ ਜਿਹਦਾ ਨਿਰਮਾਣ ਹੋ ਚੁੱਕਾ ਹੈ, ਜਿਹਦਾ ਉਦਘਾਟਨ ਬਾਈ ਤਰੀਕ ਨੂੰ ਹੋਣਾ ਹੈ। ਸੋ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸੰਸਾਰ 'ਚ ਹੀ, ਸਾਰੇ ਭਾਰਤੀਆਂ ਨੂੰ ਬਹੁਤ ਵੱਡੀ ਖੁਸ਼ੀ ਹੈ।
ਕਿ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਸਾਹਮਣੇ ਇਹ ਸਾਕਾਰ ਹੋ ਰਿਹਾ ਸਾਡਾ ਸੁਪਨਾ। ਅਸੀਂ ਬਚ ਗਏ ਤੇ ਅੱਜ ਇਹ ਸਾਖੀ ਹੈ ਇਸ ਸਮੇਂ ਦੇ। ਰਿੰਦਰ ਜੀ ਨਾਲ ਅਸੀਂ ਇਕੱਠੇ ਹੀ ਤਰਨਤਾਰਨ ਨੂੰ ਗਏ ਸੀ, ਤੇਈ ਲੋਕ ਲੈ ਕੇ ਅਸੀਂ ਗਏ ਸੀ। ਤੇ ਮੈਂ ਪ੍ਰਭੂ ਰਾਮ ਦੇ ਇਸ ਸ਼ੁਭ ਅਵਸਰ ਤੇ ਜਦੋਂ ਵਿਰਾਜਮਾਨ ਹੋ ਰਿਹਾ ਰਾਮ ਲੱਲਾ, ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਕਿ ਸਾਡੇ ਸਭ ਦੇ ਜੀਵਨ ਦੇ ਵਿੱਚ ਸਮਾਂ ਆਇਆ। ਪੰਜ ਸੌ ਸਾਲ ਲੋਕੀ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ, ਪਰ ਅਸੀਂ ਇਸ ਕਰਕੇ ਭਾਗਾਂ ਵਾਲੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਸਮਾਂ ਆ ਰਿਹਾ। ਸਭ ਨੂੰ ਬਹੁਤ ਬਹੁਤ ਮੁਬਾਰਕ।
ਹਰਸ਼ੋ ਉਲਾਸ ਹੈ ਲੋਕਾਂ ਦੇ ਵਿੱਚ, ਬਹੁਤ ਸਾਰਾ ਉਤਸ਼ਾਹ ਹੈ। ਜੋ ਰਾਮ ਲੱਲਾ ਜੀ ਦਾ ਮੰਦਿਰ ਅਯੋਧਿਆ ਦੇ ਵਿੱਚ ਮਹੋਤਸਵ ਹੋਣ ਜਾ ਰਿਹਾ ਬਾਈ ਤਰੀਕ ਨੂੰ, ਉਹਦਾ ਲੋਕਾਂ ਦੇ ਵਿੱਚ ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਪਿੱਛੇ ਦਿਖਾਓ ਕਿ ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਦੋ ਮੀ ਦੋ ਕਿਲੋਮੀਟਰ ਤੱਕ ਲੰਬੀ ਸ਼ੋਭਾ ਯਾਤਰਾ ਪ੍ਰਭੂ ਦੇ ਜਿਹੜੀ ਹੈ ਉਹ ਨਿਕਾਲੀ ਜਾ ਰਹੀ ਹੈ।
ਸ਼ੋਭਾ ਯਾਤਰਾ ਜਵਾਲਾ ਮੰਦਿਰ ਤੋਂ ਪਹੁੰਚ ਰਹੀ ਆ। ਗੋਪਾਲ ਮੰਦਿਰ ਕਮੇਟੀ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹੈ ਕਰਦੀ ਆ ਔਰ ਲੋਕਾਂ 'ਚ ਬਹੁਤ ਖੁਸ਼ੀ ਦਾ ਮਾਹੌਲ ਆ। ਲੋਕੀ ਬਹੁਤ ਹੀ ਲੰਬੀਆਂ ਲਾਈਨਾਂ ਲਾ ਕੇ ਮੰਦਿਰ ਇੱਥੇ ਪਹੁੰਚ ਰਹੇ ਨੇ ਸ਼ੋਭਾ ਯਾਤਰਾ। ਅਸੀਂ ਇਹਨਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਅਯੋਧਿਆ ਵਿੱਚ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਸੰਬੰਧ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਘਰ ਘਰ ਦੀਪਮਾਲਾ ਦੇ ਦਿੱਤੇ ਸੁਨੇਹੇ ਤੇ ਅਮਲ ਕਰਦਿਆਂ ਲੋਕਾਂ ਵੱਲੋਂ ਬਾਜ਼ਾਰਾਂ ਵਿੱਚ ਪਹੁੰਚ ਕੇ ਦੀਵੇ, ਆਤਿਸ਼ਬਾਜ਼ੀ ਅਤੇ ਝੰਡੇ ਖਰੀਦੇ ਗਏ। ਇਸ ਮੌਕੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਰਾਮ ਮੰਦਿਰ ਦੇ ਨਿਰਮਾਣ ਤੇ ਖੁਸ਼ੀ ਜਤਾਈ ਅਤੇ ਇਸ ਉਪਰਾਲੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦਿਆਂ ਉਹਨਾਂ ਅਪੀਲ ਕੀਤੀ ਕਿ ਇਸ ਦਿਨ ਦੇਸ਼ ਵਿੱਚ ਛੁੱਟੀ ਘੋਸ਼ਿਤ ਕੀਤੀ ਜਾਵੇ।
ਸਰ ਜੀ, ਝੰਡਾ ਨਾ ਦਿੱਲੀਓਂ ਆਉਂਦਾ ਪਿਆ ਬਣ ਕੇ ਫੈਕਟਰੀਆਂ 'ਚੋਂ ਅਤੇ ਲੋਕਾਂ ਦੇ ਵਿੱਚ ਉਤਸ਼ਾਹ ਬੜਾ ਹੈਗਾ ਵਾ, ਯਾਨੀ ਕਿ ਆਪਣਾ ਹੀ ਬਹੁਤ ਹੀ ਜ਼ਿਆਦਾ ਉਤਸ਼ਾਹ ਹੈਗਾ ਵਾ, ਜਿੰਨਾ ਲੋਕ ਖਰੀ ਖਰੀਦਣ ਦੇ ਨਾਲ ਵੰਡ ਵੰਡਦੇ ਵੀ ਪਏ ਆ ਝੰਡੇ। ਕੋਈ ਸੌ ਪੀਸ ਵੰਡਦਾ ਪਿਆ, ਕੋਈ ਦੋ ਸੌ ਵੰਡਦਾ ਪਿਆ, ਕੋਈ ਪੰਜ ਸੌ ਵੰਡਦਾ ਪਿਆ। ਉਹ ਬੜੀ ਖੁਸ਼ੀ ਹੈਗੀ ਆ ਲੋਕਾਂ ਦੇ ਵਿੱਚ। ਰਾਮ ਮੰਦਰ ਨੂੰ ਲੈ ਕੇ ਲੋਕਾਂ 'ਚ ਬਹੁਤ ਖੁਸ਼ੀ ਹੈਗੀ ਆ। ਉਹ ਲੋਕ ਬੜੇ ਝੰਡੇ ਲੈਣ ਆ ਰਹੇ ਆ ਅਤੇ ਲੋਕਾਂ ਨੂੰ ਉਤਸ਼ਾਹ ਬੜਾ ਹੈਗਾ ਵਾ। ਅਤੇ ਛੋਟਾ ਝੰਡਾ ਸਾਡੇ ਕੋਲ ਪੱਚੀ ਰੁਪਏ ਤੋਂ ਲੈ ਕੇ ਵੱਡਾ ਝੰਡਾ ਸਾਡੇ ਕੋਲ ਸੌ ਰੁਪਏ ਤੱਕ ਹੈਗਾ ਵਾ, ਔਰ ਉਸ ਤੋਂ ਜ਼ਿਆਦਾ ਨਹੀਂ ਹੈਗਾ।
ਅਸੀਂ ਦੀਵਾਲੀ ਦੀ ਵਾਂਗ ਮਨਾਉਂਦੇ ਹਾਂ ਆਪਾਂ, ਸਾਡਾ ਤਿਉਹਾਰ ਹੈਗਾ ਹੈ, ਕਿਉਂਕਿ ਅਯੋਧਿਆ 'ਚ ਜਿਹੜਾ ਮੰਦਿਰ ਬਣਿਆ ਉਹਦੀ ਖੁਸ਼ੀ 'ਚ ਆਪਾਂ ਇਹ ਝੰਡੇ ਚਲਾਉਣ ਲਗਾਉਣੇ ਨੇ, ਲੰਗਰ ਲਾਉਣਾ ਹੈ ਆਪਣਾ, ਜਿੰਨੀ ਖੁਸ਼ੀ ਹੋ ਸਕਦੀ ਉਹਨਾਂ ਕਰਨਾ ਕੰਮ। ਝੰਡੇ ਲਗਾ ਕੇ, ਲੰਗਰ ਲਗਾ ਕੇ, ਪਟਾਕੇ ਚਲਾ ਕੇ, ਲਾਈਟਿੰਗ ਵਗੈਰਾ ਕਰਕੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ।
ਅਸੀਂ ਲੋਕਲ ਆ ਜੀ ਅੰਮ੍ਰਿਤਸਰ ਤੋਂ, ਇੱਥੋਂ ਦੇ ਵਾਸੀ ਹਾਂ। ਅਸੀਂ ਸੀਤਲਾ ਮੰਦਿਰ ਸਮਾਨ ਲੈਣ ਆਏ ਸੀ, ਲੰਗਰ ਦੀ ਤਿਆਰੀ ਕਰ ਰਹੇ ਹਾਂ ਤੇ ਬਾਈ ਤਰੀਕ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਰਾਮ ਮੰਦਿਰ ਦਾ ਉਦਘਾਟਨ ਹੈ, ਮੂਰਤੀ ਸਥਾਪਨਾ ਹੋਣੀ ਹੈ ਤੇ ਸਾਰੇ ਜੈ ਸ਼੍ਰੀ ਰਾਮ ਬੋਲੋ, ਦੀਵੇ ਜਗਾਓ ਤੇ ਝੰਡੇ ਲਹਿਰਾਓ। ਜੈ ਸ਼੍ਰੀ ਰਾਮ।
ਅੱਜ ਅਯੋਧਿਆ ਤੋਂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਸਥਾਪਨਾ ਹੋ ਰਹੀ ਆ ਤੇ ਇਸੇ ਖੁਸ਼ੀ ਦੇ ਵਿੱਚ ਘਰ ਘਰ ਲੋਕਾਂ ਨੂੰ ਦੀਵੇ ਦਿੱਤੇ ਜਾ ਰਹੇ ਤੇ ਨਾਲ ਉੱਥੇ ਕੀ ਨਾਲ ਦਾ ਆਤਿਸ਼ਬਾਜ਼ੀ ਦਾ ਕੀ ਨਾਲ ਦਾ ਕੀ ਚਲਾਈ ਜਾਏਗੀ ਤੇ ਰਾਮ ਮੰਦਿਰ ਬਣਾਉਣ ਤੇ ਬਹੁਤ ਬਹੁਤ ਲੋਕਾਂ ਦੇ ਵਿੱਚ ਖੁਸ਼ੀ ਆ ਤੇ ਤਾਂ ਜੋ ਕੀ ਨਾਲ ਦਾ ਹਰ ਘਰ ਦੇ ਵਿੱਚ ਦੀਵਾਲੀ ਵਾਂਗੂ ਮਾਹੌਲ ਬਣਾਇਆ ਜਾਵੇ।
आप सबको कहना चाहूँगी कि बाईस तारीख को सब लोग मतलब राम जन्मभूमि के निर्माण में जो अभी शिलान्यास होने जा रहा है बाईस को, तो उसके उपलक्ष्य में सब घर पे मतलब खुशी के साथ सेलिब्रेट कर रहे हैं। सब अच्छे से मनाएं और राम जी की राम जन्मभूमि के उपलक्ष्य में सब अपने घरों में दिए जलाएं और।
ਮੈਂ ਇੱਕ ਸੰਦੇਸ਼ ਜਨ ਦੇਣਾ ਚਾਹੁੰਦਾ, ਬਾਈ ਜਨਵਰੀ ਨੂੰ ਸ਼੍ਰੀ ਰਾਮ ਜਨਮ ਭੂਮੀ ਦੇ ਉਪਲਕਸ਼ ਦੇ ਵਿੱਚ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਵੱਧ ਚੜ੍ਹ ਕੇ ਦੀਪਮਾਲਾ ਕਰਨੀ ਚਾਹੀਦੀ ਹੈ, ਝੰਡੇ ਧਵਜ ਫਹਿਰਾਉਣੇ ਚਾਹੀਦੇ ਹੈ ਔਰ ਆਤਿਸ਼ਬਾਜ਼ੀ ਕਰਨੀ ਚਾਹੀਦੀ ਹੈ ਔਰ ਦੁਰਗਿਆਣਾ ਪਰਿਕਰ 'ਚ ਆ ਕੇ, ਦੁਰਗਿਆਣਾ ਸਰੋਵਰ 'ਚ ਆ ਕੇ ਮੰਦਿਰ ਦੇ ਪਰਕ ਸਰੋਵਰ ਪਰਿਕਰਮਾ ਵਿੱਚ ਰਾਮ ਜੀ ਦੀ ਪਾਲਕੀ ਯਾਤਰਾ ਨਿਕਾਲੀ ਜਾ ਰਹੀ ਹੈ।
ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਹੋ ਰਹੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਸੰਬੰਧ ਵਿੱਚ ਅੱਜ ਲੋਕਾਂ ਵੱਲੋਂ ਬਾਜ਼ਾਰਾਂ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਜਿੱਥੇ ਝੰਡੇ ਖਰੀਦੇ ਜਾ ਰਹੇ ਨੇ, ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦਾ ਇੱਕੋ ਹੀ ਨਾਅਰਾ ਕਿ ਘਰ ਘਰ ਜਿੱਥੇ ਪ੍ਰਭੂ ਰਾਮ ਜੀ ਦੇ ਝੰਡੇ ਲਗਾਓ, ਦੀਪਮਾਲਾ ਘਰਾਂ 'ਚ ਕਰੋ, ਆਤਿਸ਼ਬਾਜ਼ੀ ਕਰੋ, ਤਾਂ ਜੋ ਦੀਵਾਲੀ ਦੇ ਰੂਪ ਦੇ ਵਿੱਚ ਬਾਈ ਜਨਵਰੀ ਦਾ ਦਿਨ ਮਨਾਇਆ ਜਾਵੇ। ਤੇ ਲੋਕਾਂ ਵੱਲੋਂ ਵੀ ਪ੍ਰਧਾਨ ਮੰਤਰੀ ਜੀ ਨੂੰ ਇੱਕੋ ਹੀ ਸੁਨੇਹਾ ਹੈ ਕਿ ਇਸ ਦਿਨ ਦੀ ਬਾਈ ਜਨਵਰੀ ਨੂੰ ਕਿਤੇ ਛੁੱਟੀ ਵੀ ਘੋਸ਼ਿਤ ਕੀਤੀ ਜਾਵੇ, ਤਾਂ ਜੋ ਹਿੰਦੂ ਸਮਾਜ ਨੂੰ ਇੱਕ ਨਵੀਂ ਇੱਕ ਹੋਰ ਦਿਸ਼ਾ ਮਿਲ ਸਕੇ, ਇੱਕ ਸਮਾਜ ਨੂੰ ਚੰਗੀ ਰਚਨਾ ਹੋ ਸਕੇ। ਤੇ ਪ੍ਰਧਾਨ ਮੰਤਰੀ ਨੂੰ ਸਭ ਤੋਂ ਵੱਧ ਵੱਧ ਜਿਹੜੀਆਂ ਵਧਾਈਆਂ ਨੇ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਨਿਰਮਾਣ ਕਰਨ ਦੇ ਲਈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਅਲਿਮਕੋ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਹਾਇਤਾ ਨਾਲ ਦਿਵਿਆਂਗਜਨਾਂ ਅਤੇ ਬਜ਼ੁਰਗ ਨਾਗਰਿਕਾਂ ਦੀ ਭਲਾਈ ਲਈ ਮੈਡੀਕਲ ਅਸੈਸਮੈਂਟ ਕੈਂਪ ਪਿਛਲੇ ਸਾਲ ਵੱਖ-ਵੱਖ ਥਾਵਾਂ ਤੇ ਲਗਾਏ ਗਏ ਸਨ। ਉਸ ਸਮੇਂ ਦੌਰਾਨ ਜਿਨ੍ਹਾਂ ਦਿਵਿਆਂਗਜਨਾਂ ਦੀ ਮੈਡੀਕਲ ਅਸੈਸਮੈਂਟ ਕੀਤੀ ਗਈ ਸੀ, ਨੂੰ ਹੁਣ ਸਹਾਇਕ ਉਪਕਰਨਾਂ ਦੀ ਵੰਡ ਕੀਤੀ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੋਲਬਾਗ, ਅਟਾਰੀ ਅਤੇ ਮਜੀਠਾ ਵਿਖੇ ਲਗਾਏ ਗਏ ਅਸੈਸਮੈਂਟ ਕੈਂਪ ਧਾਰਕਾਂ ਨੂੰ ਬਾਈ ਜਨਵਰੀ ਨੂੰ ਸਰਕਾਰੀ ਸੀਨੀਅਰ ਸਕੂਲ ਸੈਕੰਡਰੀ ਗੋਲਬਾਗ ਵਿਖੇ ਸਹਾਇਕ ਉਪਕਰਨ ਵੰਡੇ ਜਾਣਗੇ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਸ਼ਹਿਰ ਵਾਸੀਆਂ ਦੀਆਂ ਦਿੱਕਤਾਂ ਬਾਰੇ ਅਸੀਂ ਆਪਣੇ ਚੈਨਲ ਰਾਹੀਂ ਖਬਰਾਂ ਵਿਖਾਉਂਦੇ ਹਾਂ। ਕੁਝ ਦਾ ਅਸਰ ਹੁੰਦਾ ਹੈ ਅਤੇ ਕੁਝ ਰਹਿ ਜਾਂਦੀਆਂ ਹਨ। ਅਸੀਂ ਗੱਲ ਕਰ ਰਹੇ ਹਾਂ ਬਟਾਲਾ ਰੋਡ ਵਿਖੇ ਵਿਜੇ ਨਗਰ ਦੀ। ਘਰਾਂ ਵਿੱਚ ਪੀਣ ਦਾ ਪਾਣੀ ਗੰਦਾ ਅਤੇ ਬਦਬੂਦਾਰ ਆ ਰਿਹਾ ਹੈ ਅਤੇ ਲੋਕ ਉਸ ਨੂੰ ਇਸਤੇਮਾਲ ਕਰਨ ਲਈ ਮਜਬੂਰ ਹਨ। ਸਾਡੀ ਟੀਮ ਨਾਲ ਗੱਲ ਕਰਦਿਆਂ ਲੋਕਾਂ ਨੇ ਆਪਣੀ ਦਿੱਕਤ ਬਾਰੇ ਦੱਸਿਆ।
ਮੈਂ ਪੰਜ ਨੰਬਰ ਗਲੀ, ਮਕਾਨ ਨੰਬਰ ਤੇ ਬਾਰਾਂ ਤੇਰਾਂ, ਵਿਜੇ ਨਗਰ, ਬਟਾਲਾ ਰੋਡ।
ਵਿਜੇ ਨਗਰ,
ਸ- ਪਾਣੀ ਸਾਡਾ ਜੀ ਬਹੁਤ ਗੰਦਾ ਆ ਰਿਹਾ ਨੇ, ਮ- ਚਾਰ ਪੰਜ ਦਿਨ ਹੋ ਗਿਆ, ਮਤਲਬ ਕਿ ਬਿਮਾਰ ਹੋ ਗਏ ਸਾਰੇ। ਮਤਲਬ ਕਿ ਕਿ ਹਾਂ ਕੀਤੀ ਜੀ, ਮੈਂ ਸਿੱਕਾ ਸਾਹਿਬ ਨੇ ਕਰਕੇ ਆਏ ਦੋਨੇ, ਪਾਣੀ ਦੀ ਬੋਤਲ ਵੀ ਉੱਥੇ ਦੇ ਕੇ ਆਏ ਆ।
ਕੌਂਸਲਰ।
ਉਹਨਾਂ ਲਿਖ ਲਿਆ ਨਾ ਸਾਰਾ ਕੁਝ, ਬਾਕੀ ਕਹਿੰਦੇ ਜੀ ਵੇਖਾਂਗੇ। ਹਾਂਜੀ, ਨਹੀਂ ਜੀ, ਕੁਛ ਨਹੀਂ ਉਹਨਾਂ ਜਵਾਬ ਦਿੱਤਾ। ਉਹ ਜਿਹੜਾ ਪੀਏ ਬੈਠਾ ਹੁੰਦਾ, ਮਤਲਬ ਕਿ ਉਹਨੇ ਕੋਈ ਜਵਾਬ ਨਹੀਂ ਦਿੱਤਾ ਜੀ। ਬਹੁਤ ਮੁਸ਼ਕਲ ਹੋ ਰਹੀ ਹੈ ਜੀ ਪਾਣੀ, ਮੈਂ ਨਾ ਪੀਵੀ ਦਾ ਹੀ ਨਹੀਂ, ਬਿਮਾਰ ਹੋ ਗਿਆ ਚਲੋ ਮੈਂ ਤੇ ਕੱਲ੍ਹ ਦਾ। ਡਿਮਾਂਡ ਹੈ ਜੀ ਪਾਣੀ ਸਾਡਾ ਠੀਕ ਹੋਣਾ ਚਾਹੀਦਾ। ਹੋਰ ਮਤਲਬ ਕਿ ਮਿਹਰਬਾਨੀ ਬਹੁਤ ਬਹੁਤ, ਜੇ ਪਾਣੀ ਠੀਕ ਹੋ ਜਾਏ ਸਾਰੇ ਬੱਚੇ ਮਤਲਬ ਕਿ ਜ਼ਿਆਦਾ ਦੇ।
ਮੇਰਾ ਨਾਮ ਜੀ ਸੁਰਿੰਦਰ ਡੋਗਰਾ ਹੈ, ਵਿਜੇ ਨਗਰ, ਗਲੀ ਨੰਬਰ ਪੰਜ, ਬਟਾਲਾ ਰੋਡ। ਲਾਸਟ ਦਸ ਪੰਦਰਾਂ ਦਿਨ ਤੋਂ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਹੈ ਕੰਟੀਨਿਊਸਲੀ। ਅਸੀਂ ਆਪਣੇ ਇਲਾਕੇ ਦੇ ਮੇਅਰ, ਇਲਾਕੇ ਦੇ ਕੌਂਸਲਰ ਸਾਹਿਬ ਕੋ ਵੀ ਸ਼ਿਕਾਇਤ ਕੀਤੀ ਹੈਗੀ ਹੈ, ਤਿੰਨ ਚਾਰ ਦਿਨ ਹੋ ਗਏ ਆ। ਉਹ ਕਹਿੰਦੇ ਜੀ ਉੱਥੇ ਜਾ ਕੇ ਤੁਸੀਂ ਕੰਪਨੀ ਬਾਗ ਰਿਪੋਰਟ ਲਿਖਾਓ। ਆਨਲਾਈਨ ਵੀ ਮੈਂ ਕੰਪਲੇਂਟ ਕਰਾਈ ਹੈਗੀ ਆ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਮੱਸਿਆ ਬਹੁਤ ਜ਼ਿਆਦਾ ਸਰ, ਟੋਟਲੀ ਗੰਦਾ ਹੀ ਪਾਣੀ ਆ ਰਿਹਾ। ਜਦੋਂ ਮੋਟਰ ਚਲਾਓ ਉਦੋਂ ਗੰਦਾ ਪਾਣੀ, ਨਾ ਉਹਦੇ ਨਾਲ ਨਹਾ ਸਕਦੇ ਆ, ਨਾ ਪੀ ਸਕਦੇ ਆ, ਨਾ ਕੋਈ ਘਰ ਦਾ ਕੰਮ ਹੋ ਰਿਹਾ ਉਹਦੇ ਨਾਲ। ਬੱਚੇ ਬਿਮਾਰ ਹੋ ਰਹੇ ਨੇ ਉਹਦੇ ਨੇ। ਮੇਰਾ ਤਿੰਨ ਚਾਰ ਦਿਨ ਤੋਂ ਪੇਟ ਆਪਣਾ ਖਰਾਬ ਹੋਇਆ ਦਾ ਉਹਦੇ ਨਾਲ ਹੀ। ਡਿਮਾਂਡ ਸਰ, ਪਾਣੀ ਠੀਕ ਹੋਣਾ ਚਾਹੀਦਾ, ਸੁਣਵਾਈ ਹੋਣੀ ਚਾਹੀਦੀ ਸਾਡੀ, ਕਾ- ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਸਾਡੇ ਸਮੱਸਿਆ।
ਬਿਮਲਾ ਦੇਵੀ ਤੇ ਵਿਜੇ ਨਗਰ ਬਟਾਲਾ ਰੋਡ ਆ, ਬੈਂਕ ਵਾਲੀ ਗਲੀ। ਇਹੀ ਪਾਣੀ ਦੀ ਸਾਰੀ ਮੁਸ਼ਕਲ ਆ ਰਹੀ ਹੈ ਬਈ ਬਹੁਤ ਗੰਦਾ ਪਾਣੀ ਆ ਰਿਹਾ। ਜਦੋਂ ਵੀ ਮੋਟਰ ਲਗਾਉਂਦੇ ਇੱਕ ਚਿੱਕੜ ਜਿਹਾ ਹੀ ਪਾਣੀ ਉਹਦਾ। ਇਹੀ ਮੁਸ਼ਕਲ ਵੀ ਉਹ ਜਿਹਾ ਪਾਣੀ ਕਿਸ ਤਰ੍ਹਾਂ ਪੀਣਾ, ਕਿਸ ਤਰ੍ਹਾਂ ਨਹਾਉਣਾ, ਕੀ ਕਰਨਾ, ਰੋਟੀ ਪਾਣੀ ਨੇ ਕਿਸ ਤਰ੍ਹਾਂ ਵਰਤਣਾ। ਆਹ ਕਾਕੇ ਨੇ ਕੀਤੀ ਆ, ਮੇਰੇ ਕਾਕੇ ਹੀ ਹਨ। ਇਹੀ ਮੰਗ ਬਈ ਸਾਡਾ ਪਾਣੀ ਬਿਲਕੁਲ ਠੀਕ ਠਾਕ ਹੋਣਾ ਚਾਹੀਦਾ, ਠੀਕ ਹੋਣਾ ਚਾਹੀਦਾ। ਜਦੋਂ ਵੀ ਮੋਟਰ ਚਲਾ ਦੇ ਤਾਂ ਪਾਣੀ ਬਹੁਤ ਗੰਦਾ ਆਉਂਦਾ ਪਿਆ।
ਸ਼ਹਿਰ ਦੀ ਬਟਾਲਾ ਰੋਡ ਔਰ ਬਟਾਲਾ ਰੋਡ ਦੇ ਉੱਤੇ ਦੋਵੇਂ ਸਾਈਡ ਦੀ ਜਿਹੜੀ ਕਾਲੋਨੀਜ਼ ਨੇ, ਉਹ ਪਿਛਲੇ ਕਾਫੀ ਸਮੇਂ ਤੋਂ ਗੰਦਾ ਪਾਣੀ ਵੇਖਦੇ ਪਏ ਹਨ। ਅਸੀਂ ਭਾਰਤ ਨਗਰ ਨੂੰ ਵੀ ਕਵਰ ਕੀਤਾ ਔਰ ਅੱਜ ਅਸੀਂ ਵਿਜੇ ਨਗਰ ਖੜੇ ਹਾਂ। ਜਿਵੇਂ ਕਿ ਤੁਸੀਂ ਸੁਣਿਆ ਔਰ ਦੇਖ ਵੀ ਰਹੇ ਹਾਂ ਅਸੀਂ ਕਿ ਪਾਣੀ ਵਾਕਈ ਡਸਟੀ ਹੈ ਔਰ ਸਮੈਲੀ ਹੈ। ਇਹੋ ਜਿਹਾ ਪਾਣੀ ਅਗਰ ਆਏਗਾ ਤੇ ਬੱਚੇ ਔਰ ਬਜ਼ੁਰਗ ਦੋਨੇ ਹੀ ਬਿਮਾਰ ਹੋਣ ਦਾ ਚਾਂਸਸ ਹੈਗੇ ਆ ਔਰ ਜਿਹੜੇ ਜਵਾਨ ਹੈਗੇ ਆ, ਉਹਨਾਂ ਦੇ ਵੀ ਬਿਮਾਰ ਹੋਣ 'ਚ ਕੋਈ ਕਸਰ ਨਹੀਂ ਰਹਿਣੀ। ਕਾਰਪੋਰੇਸ਼ਨ ਦੇਖੇ ਇਸ ਚੀਜ਼ ਨੂੰ ਕਿ ਲਗਾਤਾਰ ਅਗਰ ਕੰਪਲੇਂਟਸ ਹੁੰਦੀਆਂ ਨੇ ਤੇ ਆਫੀਸਰਸ ਵਗੈਰਾ ਕਿਉਂ ਨਹੀਂ ਐਕਸ਼ਨ ਲੈਂਦੇ, ਕਿਉਂ ਨਹੀਂ ਵਿਜ਼ਿਟ ਕਰਦੇ ਇਸ ਜਗ੍ਹਾ ਨੂੰ ਔਰ ਵੇਖਣ ਹੈ ਕਿ ਅਗਰ ਪੰਪ ਤੋਂ ਗਲਤ ਆ ਰਿਹਾ ਤੇ ਪੰਪ ਨੂੰ ਚੇਂਜ ਕਰਨ ਜਾਂ ਪਾਈਪਸ ਨੂੰ ਚੇਂਜ ਕਰਨ, ਡਸਟ ਮਿਲ ਕੇ ਆ ਰਹੀ ਹੈ ਤੇ ਕੀ ਰੀਜ਼ਨ ਹੈ। ਉਮੀਦ ਕਰਦੇ ਹਾਂ ਕਿ ਸਾਡੀ ਲਗਾਤਾਰ ਖਬਰਾਂ ਤੋਂ ਬਾਅਦ ਐਕਸ਼ਨ ਹੋਏਗਾ ਔਰ ਐਕਸ਼ਨ ਇਸ ਕਰਕੇ ਹੋਵੇ ਕਿਉਂਕਿ ਹੈਲਥ ਵਾਈਜ਼ ਕਾਰਪੋਰੇਸ਼ਨ ਨੂੰ ਵੀ ਸੋਚਣਾ ਚਾਹੀਦਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, Amritsar.
ਨੋਡਲ ਅਫਸਰ ਸਵੀਪ ਬਰਿੰਦਰਜੀਤ ਸਿੰਘ ਦੀ ਅਗਵਾਈ ਹੇਠ ਅੰਮ੍ਰਿਤਸਰ ਕੇਂਦਰੀ ਹਲਕੇ ਵਿਖੇ ਈਵੀਐਮ ਡੈਮੋਨਸਟ੍ਰੇਸ਼ਨ ਵੈਨ ਰਾਹੀਂ ਲੋਕਾਂ ਨੂੰ ਵੋਟਰ ਕਾਰਡ ਬਣਾਉਣ ਲਈ ਜਾਗਰੂਕ ਕੀਤਾ ਗਿਆ।
ਈਵੀਐਮ ਡੈਮੋਨਸਟ੍ਰੇਸ਼ਨ ਵੈਨ ਨੂੰ ਵੇਖਣ ਲਈ ਕਾਲਜਾਂ ਦੇ ਸਿੱਖਿਆਰਥੀਆਂ ਅਤੇ ਲੋਕਾਂ ਵਿੱਚ ਬਹੁਤ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਮੌਕੇ ਸੈਕਟਰ ਅਫਸਰ ਰਿਪਨ ਕੱਕੜ, ਹਰਚਰਨ ਸਿੰਘ, ਅੰਮ੍ਰਿਤਸਰ ਕੇਂਦਰੀ ਹਲਕੇ ਦੇ ਸੈਕਟਰ ਆਫੀਸਰ ਅਤੇ ਬੀਐਲਓਜ਼ ਵੀ ਮੌਜੂਦ ਸਨ। ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਐਗਜ਼ੀਕਿਊਟਿਵ ਆਫੀਸਰ ਸੁਰਿੰਦਰ ਕੁਮਾਰੀ ਵੱਲੋਂ ਇੱਕ ਨਿਵੇਕਲਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਜ਼ਿੰਦਗੀ ਦੀਆਂ ਕਠਿਨਾਈਆਂ ਤੋਂ ਹਤਾਸ਼ ਲੋਕਾਂ ਨੂੰ ਮੋਟੀਵੇਸ਼ਨਲ ਮੈਸੇਜ ਦਿੱਤੇ ਜਾਣਗੇ। R R daughters motivational trust ਨਾਮ ਦੀ ਸੰਸਥਾ ਦੀ ਸ਼ੁਰੂਆਤ ਵੀਹ ਜਨਵਰੀ ਨੂੰ ਕੀਤੀ ਗਈ। ਸੁਰਿੰਦਰ ਕੁਮਾਰੀ ਨੇ ਆਪਣੇ ਪਿਤਾ ਦੇ ਨਾਮ ਤੇ ਇਹ ਸੰਸਥਾ ਸ਼ੁਰੂ ਕੀਤੀ ਹੈ, ਜਿਸ ਵਿੱਚ ਉਹਨਾਂ ਦਾ ਆਪਣਾ ਨਾਮ ਸਿਮਰਨ ਰਹੇਗਾ। ਸੰਸਥਾ ਦਾ ਸ਼ੁਭ ਆਰੰਭ ਆਰਟ ਗੈਲਰੀ ਵਿਖੇ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੇ ਉੱਚ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ।
ਬਹੁਤ ਬਹੁਤ ਅੱਛਾ ਲੱਗ ਰਿਹਾ ਜੀ ਮੈਨੂੰ। ਮੈਂ ਜਿਸ ਤਰ੍ਹਾਂ ਆਪਣੀ ਸਪੀਚ ਦੱਸਿਆ ਕਿ ਮੈਂ ਅੱਜ ਇੱਕ ਉਹ ਪੰਜ ਸਾਲ ਦੀ ਲੜਕੀ ਜਿਹਦੇ ਵਿੱਚ ਉਹ ਇੱਕ ਬੈਠਿਆ ਹੋਇਆ ਸੀਗਾ ਕਿ ਮੈਨੂੰ ਉਹ ਸਨਮਾਨ ਨਹੀਂ ਮਿਲਿਆ। ਇਹ ਟਰਸਟ ਜਿੱਦਣ ਮੈਂ ਛੱਬੀ ਦਸੰਬਰ ਨੂੰ ਸਟਾਰਟ ਕੀਤਾ ਤੇ ਮੈਨੂੰ ਇਹ ਲੱਗਿਆ ਕਿ ਮੈਂ ਉਹ ਇੱਕ ਲੜਕੀ ਨੂੰ ਇਨਸਾਫ ਦਵਾਇਆ ਆ। ਆਰ ਆਰ ਡਾਟਰਸ ਲਿਖ ਕੇ ਤੇ ਉਹਦਾ ਕੰਮ ਕਰਕੇ ਤੇ ਵਾਕਿਆ ਵੀ ਜ਼ਿੰਦਗੀ ਦੇ ਵਿੱਚ ਮੁੰਡਿਆਂ ਵਾਲੇ ਸਾਰੇ ਕੰਮ ਕੀਤੇ ਆ, ਆਪਣੇ ਫਾਦਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਤੇ ਮੈਨੂੰ ਲੱਗਿਆ ਕਿ ਮੈਂ ਉਸ ਲੜਕੀ ਨਾਲ ਅੱਜ ਇਨਸਾਫ ਕੀਤਾ। ਮੈਂ ਉਹਨੂੰ ਉਸ ਪੰਜ ਸਾਲ ਦੀ ਕੁੜੀ ਨਾਲ ਮਿਲਵਾਇਆ ਤੇ ਜਿਹਦੇ ਨਾਲ ਮੈਨੂੰ ਬਹੁਤ ਅੱਛਾ ਲੱਗ ਰਿਹਾ।
ਕਈ ਕਿਸੇ ਦੀਆਂ ਪੂਰੀਆਂ ਹੋ ਜਾਂਦੀਆਂ, ਕਿਸੇ ਦੀਆਂ ਨਹੀਂ ਹੁੰਦੀਆਂ। ਕਈ ਬੱਚੇ ਪੜ੍ਹਾਈ ਖੁਣੋਂ ਮਰ ਰਹੇ ਨੇ, ਕਈ ਲੋਕ ਰੋਟੀ ਖੁਣੋਂ ਮਰ ਰਹੇ ਨੇ, ਕਈ ਲੋਕ ਮਤਲਬ ਅਹ, ਕੱਪੜੇ ਖੁਣੋਂ ਮਰ ਰਹੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਲੋੜਾਂ ਨੇ ਔਰ ਇਹ ਵੱਖਰੀ ਇੱਕ ਲੋੜ ਹੈ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿੰਨੀ ਤੰਗੀ ਹੈ, ਜਿੰਨਾ ਮਤਲਬ ਲੋਕੀ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਇਹਨਾਂ ਵੱਲੋਂ ਇੱਕ ਐਨ ਜੀ ਓ ਬਣਾਈ ਗਈ ਹੈ ਰੁਲਦਾ ਰਾਮ ਆਪਣੇ ਫਾਦਰ ਦੇ ਨਾਂ ਦੇ ਉੱਤੇ, ਮੋਟੀਵੇਸ਼ਨਲ, ਕਿ ਕਿਸੇ ਨੂੰ ਮੋਟੀਵੇਟ ਵੀ ਕੀਤਾ ਜਾ ਸਕਦਾ। ਬਹੁਤ ਸਾਰੀ ਦੁਨੀਆ ਜਿਹੜੀ ਉਹ ਗਰੀਬੀ ਕਰਕੇ, ਤੰਗੀ ਕਰਕੇ ਸੁਸਾਈਡ ਪੁਆਇੰਟ ਤੱਕ ਪਹੁੰਚ ਜਾਂਦੀ ਹੈ, ਮਤਲਬ ਅਹ, ਲੋਕੀ ਮਾਨਸਿਕ ਤਣਾਅ ਦੇ ਵਿੱਚ ਆ ਜਾਂਦੇ ਨੇ। ਇਹ ਉਪਰਾਲਾ ਜਿਹੜਾ ਮੈਡਮ ਸੁਰਿੰਦਰ ਕੁਮਾਰੀ, ਜਿਨ੍ਹਾਂ ਆਪਣਾ ਇਸ ਫੀਲਡ ਦੇ ਵਿੱਚ ਨਾਂ ਸਿਮਰਨ ਦੱਸਿਆ, ਕਿ ਉਹਨਾਂ ਵੱਲੋਂ ਕੀਤਾ ਗਿਆ, ਉਹ ਬਹੁਤ ਵਧੀਆ ਉਪਰਾਲਾ। ਅੱਜ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ।
ਮੈਂਟਲ ਡਿਪਰੈਸ਼ਨਸ ਹੈ, ਐਂਗਜ਼ਾਇਟੀਜ਼ ਹੈ, ਸਾਡੀ ਅ, ਡਿਪ- ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਮੈਂਟਲੀ ਪ੍ਰੋਬਲਮਸ ਆਉਂਦੀਆਂ ਸਾਨੂੰ ਜ਼ਿੰਦਗੀ ਵਿੱਚ, ਸਾਈਕੋਲੋਜੀਕਲੀ ਉਹਨਾਂ ਨੂੰ ਡੀਲ ਕਰਕੇ ਉਹਨਾਂ ਨੂੰ ਮੋਟੀਵੇਸ਼ਨਲ ਸਪੀਚਸ ਰਾਹੀਂ, ਮਿਊਜ਼ੀਕਲ ਥੈਰੇਪੀ, ਯੋਗ ਦੁਆਰਾ, ਹੈ ਨਾ, ਇਸ ਤਰ੍ਹਾਂ ਦੇ ਅ, ਜਿਹੜੇ ਥੈਰੇਪੀਜ਼ ਹੈ, ਉਹਨਾਂ ਨਾਲ ਉਹਨਾਂ ਨੂੰ ਹੈਲਪ ਕਰਨ ਲਈ ਇਸ ਤਰ੍ਹਾਂ ਦਾ ਇੱਕ ਟਰਸਟ ਜਿਹੜਾ ਕਿ ਬਹੁਤ ਆਰ ਆਰ ਡਾਟਰਸ ਨੇ ਇੰਟਰੋਡਿਊਸ ਕੀਤਾ। It's a very nice concept.
Indian Red Cross Society Punjab State Branch Chandigarh ਅਤੇ ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਟੀਬੀ ਹਸਪੀਟਲ ਵਿਖੇ ਮਰੀਜ਼ਾਂ ਵਿੱਚ ਰਾਸ਼ਨ ਵਿਤਰਨ ਕੀਤਾ ਗਿਆ।
ਇਸ ਮੌਕੇ ਇੱਕ ਨੁੱਕੜ ਨਾਟਕ ਦੁਆਰਾ ਆਮ ਲੋਕਾਂ ਨੂੰ ਟੀਬੀ ਦੇ ਲੱਛਣਾਂ ਅਤੇ ਬਚਾਅ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ T B officer doctor Tushar Bansal, state coordinator madam Rabia, state account officer Gurpreet Kaur ਸਮੇਤ ਰੈੱਡ ਕਰਾਸ ਸੁਸਾਇਟੀ ਦੇ ਮੈਂਬਰਸ ਮੌਜੂਦ ਸਨ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਸੀਆਈਏ ਸਟਾਫ ਦੋ ਵੱਲੋਂ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚਾਰ ਸੌ ਗ੍ਰਾਮ ਹੈਰੋਇਨ ਅਤੇ ਸੌ ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਨੇ ਨਗਰ ਨਿਗਮ ਦੇ ਸਕੱਤਰ ਨੂੰ ਦਿੱਤਾ ਮੰਗ ਪੱਤਰ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਆਲ ਪੰਜਾਬ ਰੇਹੜੀ ਫੜੀ ਯੂਨੀਅਨ ਵੱਲੋਂ ਇੱਕ ਮੈਮੋਰੈਂਡਮ ਸਹਾਇਕ ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ ਵਿਸ਼ਾਲ ਵਧਾਵਨ ਨੂੰ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਦਿੱਤਾ ਗਿਆ। ਇਸ ਮੌਕੇ ਵਿਜੇ ਕੁਮਾਰ, ਮੋਹਿਤ ਕੁਮਾਰ, ਰਵੀ ਕੁਮਾਰ, ਸੋਨੂ ਨਗੀਨਾ, ਡੱਬੂ, ਰਕੇਸ਼ ਕੁਮਾਰ, ਸੰਤੋਸ਼ ਅਤੇ ਨਿਊ ਰਿਆਲਟੋ ਸਿਨੇਮਾ ਦੇ ਸਾਹਮਣੇ ਰੇਹੜੀ ਫੜੀ ਵਾਲੇ ਹਾਜ਼ਰ ਸਨ। ਇਸ ਮੌਕੇ ਡਾਕਟਰ ਇੰਦਰਪਾਲ ਨੇ ਕਿਹਾ ਕਿ ਕੁਝ ਲੋਕ ਰੇਹੜੀ ਫੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ।
ਕੁਝ ਕੰਪਲੇਂਟਾਂ ਜਿਹੜੇ ਲੋਕ ਜਿਹੜੇ ਨੇ, ਲਾਲਚੀ ਲੋਕ ਜਿਹੜੇ ਆ, ਉਹ ਕੰਪਲੇਂਟਾਂ ਕਰਦੇ ਨੇ ਕਿ ਰੇਹੜੀ ਵਾਲਿਆਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਦੇ ਸੰਬੰਧ ਦੇ ਵਿੱਚ ਅੱਜ ਅਸਿਸਟੈਂਟ ਕਮਿਸ਼ਨਰ ਸਾਡੇ ਵਿਸ਼ਾਲ ਵਧਾਵਨ ਜੀ ਨੂੰ ਆਪਾਂ ਮੰਗ ਪੱਤਰ ਦਿੱਤਾ ਵੀ ਅਸੀਂ ਚਾਲੀ ਪੰਜਾਹ ਸਾਲ ਤੋਂ ਰੇਹੜੀ ਫੜੀ ਲਗਾ ਕੇ ਆਪਣੇ ਪਿਓ ਦਾਦੇ ਤੋਂ ਇਹਨੂੰ ਪਾਲਣ ਪੋਸ਼ਣ ਕਰ ਰਹੇ ਹਾਂ, ਸਾਨੂੰ ਨਾ ਉਜਾੜਿਆ ਜਾਵੇ। ਜੇ ਸਰਕਾਰ ਚਾਹਵੇ ਤੇ ਸਾਨੂੰ ਟਾਊਨ ਵੈਂਡਿੰਗ ਕਰਕੇ ਜੋ ਸਰਕਾਰ ਦਾ ਕਿਰਾਇਆ ਆਪਾਂ ਦੇਣ ਨੂੰ ਤਿਆਰ ਹਾਂ।
ਤੋਂ ਰੇਹੜੀ ਫੜੀਆਂ ਦਾ ਰੂਟੀਨ ਦੇ ਮੁੱਦੇ ਹੈਗੇ ਆ, ਇਹ ਲਗਾਉਂਦੇ ਆ, ਕੰਪਲੇਂਟਾਂ ਆਉਂਦੀਆਂ, ਇਨਕਰੋਚਮੈਂਟ ਦੀ ਕੰਪਲੇਂਟ ਹੁੰਦੀ ਹੈ। ਇਹ ਅੱਜ ਡਾਕਟਰ ਭੈਲਾ ਇੱਕ ਯੂਨੀਅਨ ਲੈ ਕੇ ਆਏ ਆ ਰਿਆਲਟੋ ਦੇ ਲਾਗੇ ਰੇਹੜੀਆਂ ਦੀ। ਵੇਖਦੇ ਆ, ਪੜਤਾਲ ਕਰਦੇ ਆ, ਸਟੇਟ ਅਫਸਰ ਨੂੰ ਮਾਰਕ ਕਰਤੀ, ਵੇਖਦੇ।
ਫਾਸਟਵੇ ਦੇ ਪ੍ਰੋਗਰਾਮ ਇਤਿਹਾਸਿਕ ਅੰਮ੍ਰਿਤਸਰ ਦੇ ਵਿੱਚ ਰਾਗ ਸਭਾ ਦਾ ਦੂਜਾ ਭਾਗ ਖਬਰਾਂ ਦੇ ਇਸ ਬੁਲੇਟਿਨ ਤੋਂ ਬਾਅਦ ਵਿਖਾਇਆ ਜਾਵੇਗਾ।
Fastway ਦੇ ਪਿਆਰੇ ਦਰਸ਼ਕੋ, ਡਾਕਟਰ ਵਿਸ਼ਵ ਬੰਧੂ ਦੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰ ਫੇਰ ਅਸੀਂ ਲੜੀਵਾਰ ਪ੍ਰੋਗਰਾਮ ਇਤਿਹਾਸਿਕ ਅੰਮ੍ਰਿਤਸਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਅਸੀਂ ਪਿਛਲੀ ਵਾਰੀ ਤੁਹਾਨੂੰ ਰਾਗ ਸਭਾ, ਜੋ ਕਿ ਦੁਰਗਿਆਣਾ ਦੇ ਵੇਦ ਭਵਨ ਮੰਦਿਰ ਦੇ ਵਿੱਚ ਪ੍ਰਸਤੁਤ ਕੀਤਾ ਜਾਂਦਾ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਨਹਿਰੂ ਕਲੋਨੀ, ਮਜੀਠਾ ਰੋਡ ਤੋਂ ਸਜਾਇਆ ਗਿਆ। ਜਗ੍ਹਾ ਜਗ੍ਹਾ ਨਗਰ ਕੀਰਤਨ ਦਾ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸਿਮਰਜੀਤ ਸਿੰਘ ਮਾਨ, ਸੁਖਰਾਜ ਸਿੰਘ ਗਿੱਲ, ਸੁਰਿੰਦਰਪਾਲ ਸਿੰਘ, ਸੁਖਜੀਤ ਸਿੰਘ ਸੋਨੂ, ਗੁਰਬਖਸ਼ ਸਿੰਘ, ਬਾਬਾ ਜੀਤ ਸਿੰਘ, ਬਾਬਾ ਬਚਨ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਮਹਾਰਾਜ ਦੀ ਬਾਣੀ ਦੀ ਵਾਕ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਿਓ, ਵ ਪ੍ਰਗਟਿਓ ਮਰਦੇ ਗਮੜਾ ਵਰਿਆਮ ਅਕੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਹਾਨ ਪਾਵਨ ਪਵਿੱਤਰ ਅਵਤਾਰ ਗੁਰਪੁਰਬ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਹਿਰੂ ਕਲੋਨੀ ਤੋਂ ਜੋ ਹਰ ਸਾਲ ਵਿਸ਼ਾਲ ਨਗਰ ਕੀਰਤਨ ਆਰੰਭ ਹੁੰਦਾ ਹੈ, ਅੱਜ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਸੱਜ ਰਿਹਾ।
ਅਯੋਧਿਆ ਵਿਖੇ ਬਾਈ ਜਨਵਰੀ ਨੂੰ ਹੋਣ ਜਾ ਰਹੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਤੋਂ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸ਼੍ਰੀ ਹਰੀ ਮੰਦਿਰ ਜਾਂਚਕਾਰ ਸੁਸਾਇਟੀ ਦੇ ਅਹੁਦੇਦਾਰਾਂ ਚਰਨਜੀਤ ਦੇਵਗਨ, ਪ੍ਰਧਾਨ ਸੁਰਿੰਦਰ ਮਹਾਜਨ, ਹੈਪੀ ਅਰੋੜਾ ਨੇ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੱਤੀ। ਇਸ ਤੋਂ ਇਲਾਵਾ ਮਦਨ ਮਹਾਜਨ, ਜੋਗਿੰਦਰਪਾਲ, ਦੁਸ਼ਯੰਤ, ਸਤਪਾਲ ਠਾਕੁਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਮੇਤ ਸੰਗਤ ਨੇ ਸ਼ੋਭਾ ਯਾਤਰਾ ਵਿੱਚ ਹਾਜ਼ਰੀ ਭਰੀ।
ਗੋਪਾਲ ਨਗਰ ਹਰੀ ਮੰਦਰ ਜਨ ਘਰ ਸੁਸਾਇਟੀ ਵੱਲੋਂ ਜਿਹੜਾ ਰਾਮ ਜੀ ਦੇ ਅਯੋਧਿਆ ਦੇ ਵਿੱਚ ਸਥਾਪਨਾ ਮੰਦਿਰ ਦੇ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਅਤੇ ਅੱਜ ਉਸ ਉਪਲਬਧ ਦੇ ਵਿੱਚ ਅੱਜ ਹਰੀ ਮੰਦਰ ਤੋਂ ਇੱਕ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ।
ਅਯੋਧਿਆ 'ਚ ਸਾਡਾ ਭਵਯ ਮੰਦਰ ਜਿਹੜਾ ਤਿਆਰ ਹੋਣ ਜਾ ਰਿਹਾ, ਬਾਈ ਤਰੀਕ ਨੂੰ ਜਿਹੜਾ ਵਾ ਉੱਥੇ ਮੰਦਰ ਦੇ ਉਪਲਕਸ਼ 'ਚ ਆਪਣੇ ਹਰੀ ਮੰਦਰ ਬਹੁਤ ਵਧੀਆ ਹੀ ਪ੍ਰੋਗਰਾਮ ਰੱਖਿਆ। ਅੱਜ ਇੱਥੇ ਜਿਹੜਾ ਵਾ ਸ਼ੋਭਾ ਯਾਤਰਾ ਜਿਹੜੀ ਹੈ ਹਰੀ ਮੰਦਰ ਤੋਂ ਨਿਕਲ ਰਹੀ ਹੈ।
ਸਰਬ ਧਰਮ ਲੰਗਰ ਸੇਵਾ ਸੁਸਾਇਟੀ ਦੇ ਪ੍ਰਧਾਨ ਲਖਬੀਰ ਸਿੰਘ ਗਿੱਲ ਅਤੇ ਮੀਤ ਪ੍ਰਧਾਨ ਕਿਰਪਾਲ ਸਿੰਘ ਦੀ ਅਗਵਾਈ ਹੇਠ ਕਾਲਾਮਾਲਾ ਚੌਂਕ ਵਿਖੇ ਅਖੰਡ ਪਰਮਧਾਮ ਆਸ਼ਰਮ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਦਾ ਸਵਾਗਤ ਕਰਦਿਆਂ ਖਾਣ ਪੀਣ ਵਾਲੀਆਂ ਵਸਤੂਆਂ ਸੰਗਤਾਂ ਵਿੱਚ ਵਰਤਾਈਆਂ ਗਈਆਂ ਅਤੇ ਪ੍ਰਬੰਧਕਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੌਬੀ, ਹੈਪੀ, ਬਲਵਿੰਦਰ ਸਿੰਘ ਸਮੇਤ ਕਾਲਾਮਾਲਾ ਚੌਂਕ ਦੇ ਸਮੂਹ ਦੁਕਾਨਦਾਰ ਮੌਜੂਦ ਸਨ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਉਣੱਤਰਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਦਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਹਨ। ਵੀਹ ਜਨਵਰੀ ਨੂੰ ਹੁਕਮ ਸਿੰਘ ਰੋਡ ਇਲਾਕੇ ਵਿੱਚ ਪ੍ਰਭਾਤ ਫੇਰੀ ਦਾ ਸੰਗਤਾਂ ਵੱਲੋਂ ਸਵਾਗਤ ਕੀਤਾ ਗਿਆ।
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸਿੰਘ ਸਭਾ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਪੰਜ ਪਿਆਰਿਆਂ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਕੱਢਿਆ ਗਿਆ। ਇਹ ਨਗਰ ਕੀਰਤਨ ਦਵਿੰਦਰ ਨਗਰ ਤੋਂ ਆਰੰਭ ਹੋ ਕੇ ਗੁਰਦੁਆਰਾ ਟਾਹਲੀ ਸਾਹਿਬ ਬਾਬਾ ਨੌਧ ਸਿੰਘ ਦੀ ਸਮਾਧ ਤੋਂ ਹੁੰਦਾ ਹੋਇਆ ਦਵਿੰਦਰ ਨਗਰ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ। ਪ੍ਰਧਾਨ ਕੈਪਟਨ ਗੁਰਬਚਨ ਸਿੰਘ, ਨਿਸ਼ਾਨ ਸਿੰਘ ਢੋਲਨ, ਰਘਬੀਰ ਸਿੰਘ, ਬਾਬਾ ਵਰਿੰਦਰ ਸਿੰਘ, ਸਿਮਰ ਢਿੱਲੋਂ, ਸਤੰਬਰ ਸਿੰਘ ਬਜਾਜ, ਸਤਵੀਰ ਸਿੰਘ ਬਜਾਜ ਵੀ ਮੌਜੂਦ ਸਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸੇਵਕ ਜਥਾ ਕੜਾਹ ਪ੍ਰਸ਼ਾਦ ਵੱਲੋਂ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਦਾ ਪਹਿਲਾ ਗੁਰਮਤਿ ਸਮਾਗਮ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਸਜਾਇਆ ਗਿਆ। ਇਸ ਸਮਾਗਮ ਦੇ ਵਿੱਚ ਸਤਿੰਦਰਪਾਲ ਸਿੰਘ ਜੌਨੀ ਅਤੇ ਜਗਜੀਤ ਸਿੰਘ ਖਾਲਸਾ ਸਵੀਟੀ ਖਾਸ ਤੌਰ ਤੇ ਮੌਜੂਦ ਸਨ ਅਤੇ ਭਾਈ ਗੁਰਇਕਬਾਲ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਖੇਤ ਵਿੱਚ ਕੰਮ ਕਰਨ ਗਏ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ। ਰਾਮ ਮੰਦਿਰ ਦੀ ਖੁਸ਼ੀ ਵਿੱਚ ਅਖੰਡ ਪਰਮਧਾਮ ਆਸ਼ਰਮ ਤੋਂ ਕੱਢੀ ਸ਼ੋਭਾ ਯਾਤਰਾ, ਜਗ੍ਹਾ ਜਗ੍ਹਾ ਤੇ ਹੋਇਆ ਸਵਾਗਤ। ਦੁਰਗਿਆਣਾ ਤੀਰਥ ਵਿਖੇ ਝੰਡੇ ਅਤੇ ਦੀਵੇ ਖਰੀਦਣ।